ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਥੀਓ, ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਚੀਫ ਆਰਗੇਨਾਈਜ਼ਰ ਹਾਸ਼ੀਆ ਲੋਕ ਦਲ ਅਤੇ ਮੈਂਬਰ ਕੋਰ ਕਮੇਟੀ ਸੰਯੁਕਤ ਦਲਿਤ ਮੋਰਚਾ ਵੱਲੋਂ ਆਪ ਜੀ ਦੇ ਸਨਮੁਖ ਹੋ ਰਿਹਾ। ਆਪ ਜੀ ਦੇ ਨਾਲ ਅੱਜ ਗੱਲ ਕਰਨ ਦਾ ਮੇਰਾ ਵਿਸ਼ੇਸ਼ ਮਕਸਦ ਇਹ ਹੈ ਕਿ ਅੱਜ ਜੋ ਬੇਜ਼ਮੀਨੇ ਮਜ਼ਦੂਰ ਨੇ, ਬੇਜ਼ਮੀਨੇ SC BC ਮਜ਼ਦੂਰ ਨੇ, ਜਿਨ੍ਹਾਂ ਕੋਲ ਕਿਸੇ ਵੀ ਕਿਸਮ ਦਾ ਨੈਚੁਰਲ ਰਿਸੋਰਸਜ਼ ਪਿਛਲੀਆਂ ਸਦੀਆਂ ਤੋਂ ਨਹੀਂ ਰਿਹਾ ਅਤੇ ਉਹ ਲਗਾਤਾਰ ਪੜਤਾੜੇ ਜਾਂਦੇ ਹਨ ਅਤੇ ਅੱਜ ਤੱਕ ਵੀ ਉਹ ਜਿਹੜੇ ਬਹੁਤ ਸਾਰੀਆਂ ਮੁਸ਼ਕਲਾਂ ਦੇ ਵਿੱਚ ਘਿਰੇ ਹੋਏ ਹਨ ਤੇ ਇਹਦੇ ਨਾਲ ਦੀ ਨਾਲ ਗਰੀਬੀ ਉਹ ਜਿਹੜੀ ਹੈ ਸਦੀਆਂ ਤੋਂ ਹੰਢਾ ਰਹੇ ਹਨ। ਸੋ ਮਸਲਾ ਹੈ ਕਿ ਅੱਜ ਪੰਜਾਬ ਦੇ ਨਾਲ ਸੰਬੰਧਿਤ ਮਜ਼ਦੂਰ ਜਥੇਬੰਦੀਆਂ ਬੀੜ ਐਸ਼ਵਨ ਦੀ ਜੋ ਬੇਚਰਾਗ 927 ਏਕੜ ਜ਼ਮੀਨ ਹੈ, ਜੋ ਜੀਂਦ ਦੇ ਰਾਜੇ ਨਾਲ ਸੰਬੰਧਿਤ ਦੱਸੀ ਜਾਂਦੀ ਹੈ, ਉਸ ਤੇ ਕਬਜ਼ਾ ਕਰਨ ਜਾ ਰਹੇ ਸੀਗੇ, ਜਿਸ ਵਾਸਤੇ ਲੰਬੇ ਸਮੇਂ ਤੋਂ ਇਹ ਜੋ ਬੇਜ਼ਮੀਨੇ ਮਜ਼ਦੂਰ ਨੇ ਉਹ ਲੜ ਰਹੇ ਨੇ। ਤੇ ਗੱਲ ਸਿਰਫ ਤੇ ਸਿਰਫ ਇਹ 927 ਏਕੜ ਦੀ ਨਹੀਂ ਲੱਗਦੀ, ਲੜਾਈ ਇਸ ਤੋਂ ਅਗਲੀ ਹੈ ਕਿ ਪੰਜਾਬ ਦੇ ਵਿੱਚ ਜੋ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਹੈ ਕਿ ਤਕਰੀਬਨ 150 ਦੇ ਕਰੀਬ ਬੇਚਰਾਗ ਪਿੰਡ ਨੇ। ਸੋ ਉਹਨਾਂ ਬੇਚਰਾਗ ਪਿੰਡਾਂ ਦੇ ਨਾਲ ਨਾਲ ਕੁਝ ਨਜ਼ੂਲ ਜ਼ਮੀਨਾਂ ਨੇ, ਕੁਝ ਐਸਸੀ ਜਿਹੜੀਆਂ ਨੇ, ਜਿਹੜੀਆਂ ਸੁਸਾਇਟੀਆਂ ਨੇ, ਉਹ ਜ਼ਮੀਨਾਂ ਨੇ ਤੇ ਉਹਦੇ ਨਾਲ ਕਹਿ ਲਈਏ ਸਰਕਾਰੀ ਜ਼ਮੀਨਾਂ, ਸ਼ਾਮਲਾਤ ਜ਼ਮੀਨਾਂ ਬਹੁਤ ਸਾਰੀਆਂ ਪਈਆਂ ਨੇ। ਸੋ ਉਹ ਜ਼ਮੀਨਾਂ ਜਿਹੜੀਆਂ ਨੇ, ਇਹ ਪੰਜਾਬ ਦੇ ਜੋ ਦਲਿਤ ਨੇ, ਜੋ BC ਦੇ ਬੇਜ਼ਮੀਨੇ ਲੋਕ ਨੇ, ਇਹ ਵੀ ਇਸੇ ਧਰਤੀ ਤੇ ਜੰਮੇ ਨੇ, ਇਸੇ ਹੀ ਜ਼ਮੀਨ ਤੇ ਜੰਮੇ ਨੇ। ਤੋ ਜੇਕਰ ਕਿਸੇ ਵਿਸ਼ੇਸ਼ ਜਾਤੀ ਨਾਲ ਸੰਬੰਧਿਤ ਲੋਕਾਂ ਦੀ ਜ਼ਮੀਨ ਮਾਂ ਹੈ, ਤਾਂ ਜ਼ਮੀਨ ਇਹਨਾਂ ਦੀ ਵੀ ਮਾਂ ਹੈ। ਸੋ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਵੀ ਜੇਕਰ ਇਹ ਇੱਥੇ ਹੀ ਜੰਮੇ ਹਨ, ਇੱਥੋਂ ਹੀ ਸਦੀਆਂ ਤੇ ਰਹਿ ਰਹੇ ਹਨ, ਤੇ ਜੇਕਰ ਕਿਸੇ ਖਾਸ ਵਰਗ ਦੇ ਨਾਲ, ਖਾਸ ਜਾਤੀ ਦੇ ਨਾਲ ਲੋਕਾਂ ਦੀ ਜਿਹੜੀ ਜ਼ਮੀਨ ਮਾਂ ਹੈ ਤੇ ਮਾਂ ਇਹਨਾਂ ਦੀ ਹੈ, ਤੇ ਮਾਂ ਦੇ ਵਿੱਚੋਂ ਇਹਨਾਂ ਨੂੰ ਜਿਹੜਾ ਹਿੱਸਾ ਹੈ ਉਹ ਮਿਲਣਾ ਚਾਹੀਦਾ। ਸੋ ਅਸੀਂ ਸੰਯੁਕਤ ਦਲਿਤ ਮੋਰਚੇ ਵੱਲੋਂ ਜਿਹੜੀ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਅੱਜ ਜਿੰਨੇ ਵੀ ਮਜ਼ਦੂਰ ਜਾਂ ਮਜ਼ਦੂਰਾਂ ਦੇ ਲੀਡਰ ਸਾਹਿਬਾਨ ਨੇ ਜਿਨ੍ਹਾਂ ਨੂੰ ਫੜਿਆ ਗਿਆ ਹੈ, ਉਹ ਜਿਹੜੀ ਹੈ ਬਹੁਤ ਨਿਖੇਧੀਜਨਕ ਗੱਲ ਹੈ। ਤੇ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਇਹਨਾਂ ਮਜ਼ਦੂਰਾਂ ਨੂੰ, ਇਹਨਾਂ ਲੀਡਰਸ ਨੂੰ ਜੋ ਪੰਜਾਬ ਸਰਕਾਰ ਦੀ ਹਦਾਇਤ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੱਲੋਂ ਫੜੇ ਗਏ ਹਨ, ਉਹਨਾਂ ਨੂੰ ਤੁਰੰਤ ਛੱਡਣਾ ਚਾਹੀਦਾ ਹੈ। ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ, ਉਹਨਾਂ ਦੇ ਸੰਘਰਸ਼ ਦੀ, ਤੇ ਪੰਜਾਬ ਸਰਕਾਰ ਨੂੰ ਇਸ ਮਸਲੇ ਨੂੰ ਗੰਭੀਰਤਾ ਨਾਲ ਵਿਚਾਰ ਕੇ ਇਸ ਤੇ ਜਿਹੜਾ ਹੱਲ ਉਹ ਕੱਢਿਆ ਜਾਣਾ ਬਣਦਾ ਹੈ ਤੇ ਉਸ ਦੀ ਅਸੀਂ ਮੰਗ ਕਰਦੇ ਹਾਂ। ਸੋ ਇਸ ਦੀ ਮੰਗ ਅਸੀਂ ਇਸ ਲਈ ਨਹੀਂ ਕਰਦੇ ਕਿਉਂਕਿ ਇਹ ਸਿਰਫ ਤੇ ਸਿਰਫ ਜੋ ਕਹਿ ਲਓ ਕਿ ਦਲਿਤਾਂ ਨਾਲ ਸੰਬੰਧਿਤ ਹੈ, ਬਲਕਿ ਇਹ ਕੁਦਰਤੀ ਨਿਆਂ ਦਾ ਵੀ ਹਿੱਸਾ ਹੈ। ਸੋ ਕੁਦਰਤੀ ਨਿਆਂ ਦੇ ਆਧਾਰ ਦੇ ਉੱਤੇ ਜਿਹੜੇ ਲੋਕ ਵੀ ਜਿਸ ਧਰਤੀ ਦੇ ਉੱਤੇ ਜੰਮਦੇ ਹਨ, ਜਿਹੜੇ ਲੋਕ ਜਿਸ ਧਰਤੀ ਦੇ ਉੱਤੇ ਵਿਸਰਦੇ ਹਨ, ਪਲਦੇ ਹਨ, ਉਹਨਾਂ ਦਾ ਵੀ ਉਸ ਧਰਤੀ ਦੇ ਉੱਤੇ ਨੈਚੁਰਲ ਰਿਸੋਰਸ ਦੇ ਉੱਤੇ ਅਧਿਕਾਰ ਹੁੰਦਾ। ਇਹ ਨਹੀਂ ਹੋ ਸਕਦਾ ਕਿ ਉਸੇ ਹੀ ਸੇਮ ਧਰਤੀ ਦੇ ਉੱਤੇ ਜੰਮਣ ਵਾਲੇ ਲੋਕਾਂ ਦਾ, ਕੁਝ ਲੋਕਾਂ ਦਾ ਤੇ ਅਧਿਕਾਰ ਹੋਵੇ ਤੇ ਪਰ ਬਹੁਤ ਸਾਰੇ ਲੋਕ, ਜਿਵੇਂ ਪੰਜਾਬ ਦੇ ਵਿੱਚ 40% ਦਲਿਤ ਲੋਕ ਨੇ, BC ਲੋਕ ਨੇ, ਬੇਜ਼ਮੀਨੇ ਕਿਸਾਨ ਨੇ, ਉਹ ਜਿਹੜੇ ਇਹਨਾਂ ਜ਼ਮੀਨਾਂ ਤੋਂ ਵਿਰਵੇ ਹਨ। ਸੋ ਇਹਨਾਂ ਜੋ ਜ਼ਮੀਨਾਂ ਤੋਂ ਵਿਰਵੇ ਕਿਸਾਨ ਨੇ, ਦਲਿਤ ਨੇ, BC ਲੋਕ ਨੇ, ਉਹਨਾਂ ਨੂੰ ਜਿਹੜੀਆਂ ਜ਼ਮੀਨਾਂ ਦਾ ਜੇ ਉਹ ਪਈਆਂ ਹੋਈਆਂ ਹਨ, ਸਰਕਾਰੀ ਜ਼ਮੀਨਾਂ ਨੇ, ਨਜ਼ੂਲ ਜ਼ਮੀਨਾਂ ਨੇ ਜਾਂ ਸ਼ਾਮਲਾਤ ਜ਼ਮੀਨਾਂ ਨੇ ਜਾਂ ਬੇਚਰਾਗ ਜ਼ਮੀਨਾਂ ਨੇ, ਇਹ ਸਾਰੀਆਂ ਤਰ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਇਹਨਾਂ ਲੋਕਾਂ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ ਨੇ। ਜੇ ਨਹੀਂ ਤਾਂ ਜਿਹੜੇ ਬਹੁਤ ਸਾਰੇ ਅਸੀਂ ਵੇਖਦੇ ਹਾਂ ਕਿ ਜੋ ਦਰਿਆਵਾਂ ਦੇ ਨਾਲ ਸੰਬੰਧਿਤ, ਉਹਦੇ ਨੇੜੇ ਤੇੜੇ ਸੰਬੰਧਿਤ ਕਈ ਜਿਹੜੇ ਧਨਾਢ ਲੋਕ ਨੇ, ਉਹਨਾਂ ਨੇ ਕਈ ਕਈ ਸੌ ਏਕੜ ਜ਼ਮੀਨਾਂ ਦੇ ਉੱਤੇ ਕਬਜ਼ੇ ਕੀਤੇ ਹੋਏ। ਸੋ ਉਹਨਾਂ ਦੇ ਵੱਲ ਤਾਂ ਧਿਆਨ ਸਰਕਾਰ ਦਾ ਵੀ ਜਾਣਾ ਚਾਹੀਦਾ ਹੈ ਤੇ ਉਹਨਾਂ ਤੇ ਜੋ ਐਕਟ ਬਣਿਆ ਹੈ 17.5 ਏਕੜ ਵਾਲਾ, ਘੱਟੋ ਘੱਟ ਜ਼ਮੀਨ ਵਾਲਾ, ਉਹਨੂੰ ਵੀ ਲਾਗੂ ਕੀਤਾ ਜਾਣਾ ਚਾਹੀਦਾ ਹੈ ਤੇ ਵਾਧੂ ਜ਼ਮੀਨਾਂ, ਸਰਕਾਰੀ ਜ਼ਮੀਨਾਂ, ਸ਼ਾਮਲਾਤ ਜ਼ਮੀਨਾਂ, ਨਜ਼ੂਲ ਜ਼ਮੀਨਾਂ, ਸੁਸਾਇਟੀਆਂ ਦੀਆਂ ਜ਼ਮੀਨਾਂ ਜਿਹੜੀਆਂ ਨੇ, ਉਹ ਦਲਿਤ ਮਜ਼ਦੂਰਾਂ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ ਹਨ। ਇਸ ਦੀ ਸਰਕਾਰ ਨੂੰ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਤੇ ਤੁਰੰਤ ਪਾਲਿਸੀ ਮੈਟਰ ਬਣਾ ਕੇ ਇਸ ਇਸ਼ੂ ਨੂੰ ਹੱਲ ਕੀਤਾ ਜਾਵੇ। ਤਾਂ ਸਦੀਆਂ ਤੋਂ ਲਤਾੜੇ ਨਿਮਾਣੇ ਲੋਕ ਜਿਹੜੇ ਨੇ, ਸਦੀਆਂ ਤੋਂ ਕਿਸੇ ਨਾ ਕਿਸੇ ਤਰ੍ਹਾਂ ਦੀ ਉਹ ਐਟਰੋਸਿਟੀ ਦਾ ਸਾਹਮਣਾ ਕਰਦੇ ਆ ਰਹੇ ਨੇ, ਜਿਸ ਦਾ ਹਰ ਵੇਲੇ, ਹਰ ਰੋਜ਼ ਅਸੀਂ ਕਿਸੇ ਨਾ ਕਿਸੇ ਸਥਾਨ ਤੋਂ, ਪੰਜਾਬ ਦੇ ਸਥਾਨ ਤੋਂ ਇਹਨਾਂ ਮਸਲਿਆਂ ਦੇ ਉੱਤੇ, ਇਹਨਾਂ ਦੇ ਨਾਲ ਹੁੰਦੇ ਅੱਤਿਆਚਾਰਾਂ ਦੀ ਅਸੀਂ ਕੋਈ ਨਾ ਕੋਈ ਖਬਰ ਪੜ੍ਹਨ ਸੁਣਨ ਨੂੰ ਸਾਨੂੰ ਮਿਲ ਜਾਂਦੀ ਹੈ। ਸੋ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਜੇਕਰ ਇਸ ਵਰਗ ਨੂੰ ਵੀ ਜ਼ਮੀਨਾਂ ਮਿਲ ਜਾਂਦੀਆਂ ਹਨ ਤੇ ਸਾਨੂੰ ਇਹ ਲੱਗਦਾ ਹੈ ਕਿ ਇਹ ਵੀ ਜੋ ਵਰਗ ਹੈ, ਇਹ ਵੀ ਇਹ ਸਮਝੂਗਾ ਕਿ ਅਸੀਂ ਵੀ ਇਸ ਪੰਜਾਬ ਧਰਤੀ ਦੇ ਵਾਸੀ ਹਾਂ, ਪੰਜਾਬ ਦੇ ਵਾਸੀ ਹਾਂ ਤੇ ਇੱਥੇ ਜੋ ਨੈਚੁਰਲ ਰਿਸੋਰਸਸ ਹਨ, ਉਸ ਦਾ ਅਸੀਂ ਵੀ ਹਿੱਸੇਦਾਰ ਹਾਂ, ਤਾਂ ਹੀ ਇਹ ਲੋਕ ਜਿਹੜੇ ਨੇ ਉਹ ਗਰੀਬੀ ਦੇ ਵਿੱਚੋਂ ਨਿਕਲ ਸਕਦੇ ਨੇ ਤੇ ਇੱਕ ਜੋ ਚੰਗਾ ਜੀਵਨ ਹੈ, ਇੱਕ ਜੋ ਇੱਜ਼ਤ ਵਾਲਾ ਜੀਵਨ ਹੈ, ਮਾਣ ਸਨਮਾਨ ਵਾਲਾ ਜੀਵਨ ਹੈ, ਇਹ ਜੀਵਨ ਬਸਰ ਕਰਨ ਦਾ ਜਿਹੜਾ ਪੰਜਾਬ ਦੇ ਦਲਿਤ ਮਜ਼ਦੂਰ ਲੋਕ ਨੇ, ਉਹਨਾਂ ਨੂੰ ਵੀ ਅਧਿਕਾਰ ਹੋਣਾ ਚਾਹੀਦਾ ਹੈ। ਸੋ ਅਸੀਂ ਇਹਨਾਂ ਲੜ ਰਹੇ ਲੋਕਾਂ ਦੇ ਨਾਲ ਹੈ। ਸੰਯੁਕਤ ਦਲਿਤ ਮੋਰਚਾ ਅਤੇ ਹਾਸ਼ੀਆ ਲੋਕ ਦਲ ਇਹਨਾਂ ਲੜ ਰਹੇ ਲੋਕਾਂ ਦੇ ਨਾਲ ਹੈ। ਅਸੀਂ ਉਹਨਾਂ ਦੀ ਹਮਾਇਤ ਕਰਦੇ ਹਾਂ, ਉਹਨਾਂ ਦੇ ਸੰਘਰਸ਼ ਦੀ ਹਮਾਇਤ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਦਲਿਤ ਮੋਰਚਾ ਮਿਲ ਬੈਠ ਕੇ ਇਸ ਤੇ ਵਿਚਾਰ ਕਰੂਗਾ ਤੇ ਆਉਣ ਵਾਲੇ ਸਮੇਂ ਜਿਹੜੀ ਦਿੱਤੀ ਜਾਣ ਵਾਲੀ ਲੜਾਈ ਹੈ ਸੰਯੁਕਤ ਦਲਿਤ ਮੋਰਚੇ ਵੱਲੋਂ ਜ਼ਮੀਨ ਪ੍ਰਾਪਤੀ ਦੇ ਨਾਲ ਸੰਬੰਧਿਤ, ਉਸ ਤੇ ਆਪਣਾ ਪਾਲਿਸੀ ਮੈਟਰ ਜਿਹੜਾ ਹੈ ਉਹ ਤਿਆਰ ਕਰੂਗਾ। ਜਲਦੀ ਹੀ ਇਸ ਦਾ ਜਿਹੜਾ ਹੈ ਐਲਾਨ ਕਰ ਦਿੱਤਾ ਜਾਵੇਗਾ, ਜਲਦੀ ਮੀਟਿੰਗ ਕਰ ਦਿੱਤੀ ਜਾਵੇਗੀ। ਸੋ ਅਸੀਂ ਜਿਹੜੀ ਸਰਕਾਰ ਤੋਂ ਫਿਰ ਮੰਗ ਕਰਦੇ ਹਾਂ ਕਿ ਇਹਨਾਂ ਲੋਕਾਂ ਨੂੰ ਇਹਨਾਂ ਦਾ ਹੱਕ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ ਹੈ। ਇਹ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ। ਅਸੀਂ ਫਿਰ ਇਹ ਗੱਲ ਦਾ ਵਾਅਦਾ ਕਰਦੇ ਹਾਂ ਕਿ ਅਸੀਂ ਬੇਜ਼ਮੀਨੇ ਦਲਿਤ ਲੋਕਾਂ ਦੇ ਨਾਲ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਤ ਲੜਦੇ ਲੋਕਾਂ ਦੀ ਜਿੰਦਾਬਾਦ।